ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਜਿਵੇਂ ਆਪਾਂ ਨੂੰ ਹੁਣ ਪਤਾ ਹੈ ਵੀ ਪਨੀਰੀ ਪੱਟ ਕੇ ਝੋਨੇ ਲੱਗਣ ਲੱਗ ਗਏ, ਮਤਲਬ ਵੀ ਜਿਵੇਂ ਹੁਣ ਆਪਾਂ ਨੂੰ ਪਤਾ ਹੈ ਟਾਈਮ ਆ ਗਿਆ, ਜਿਹੜੀਆਂ ਆਪਣੀਆਂ 212 ਵੈਰਾਈਟੀ ਲਾ ਲਓ, ਪੀਲੀ ਪੂਛਾ ਜਾਂ ਕੋਈ ਵੀ, ਆਪਾਂ ਹੁਣ ਝੋਨਾ ਲਾਉਣ ਲੱਗ ਗਏ ਪਨੀਰੀ ਪੱਟ ਕੇ। ਇਸ ਕਰਕੇ ਆਪਾਂ ਜਿਹੜੀ ਚੀਜ਼ ਦਾ ਖਾਸ ਧਿਆਨ ਦੇਣਾ ਹੈ, ਕਿਉਂਕਿ ਜਦੋਂ ਇੱਕ ਵਾਰ ਝੋਨਾ ਲੱਗ ਗਿਆ ਫਿਰ ਉਹ ਹੁੰਦਾ ਵੀ ਆਪਾਂ ਪਛਤਾਵਾ ਰਹਿ ਜਾਂਦਾ, ਯਾਰ ਉਹ ਚੀਜ਼ ਪਾ ਲੈਂਦੇ ਪਨੀਰੀ 'ਚ, ਉਹ ਚੀਜ਼ ਪਾ ਲੈਂਦੇ। ਤੇ ਇਸ ਕਰਕੇ ਮੇਰੇ ਵੀਰੋ, ਇਸ ਚੀਜ਼ ਦਾ ਖਾਸ ਧਿਆਨ ਦਿਓ ਵੀ ਜਿਵੇਂ ਆਪਾਂ ਹੁਣ ਪਨੀਰੀ ਪੱਟ ਕੇ ਲਾਣੀ ਹੈ, 5-6 ਦਿਨ ਰਹਿ ਗਏ ਜਿਵੇਂ ਝੋਨਾ ਲਾਉਣ 'ਚ, ਤਾਂ ਉਵੇਂ ਤੁਸੀਂ ਦੇਖਣਾ ਹੈ ਵੀ ਜਿਵੇਂ ਉਹਦੀ ਜੜ ਹੈ ਜਿਹੜੀ ਪਨੀਰੀ ਦੀ ਪੂਰੀ ਮਤਲਬ ਚਿੱਟੀ ਹੋਵੇ, ਬਿਮਾਰੀ ਤੋਂ ਰਹਿਤ ਹੋਵੇ, ਫੰਗਸ ਤੋਂ ਰਹਿਤ ਹੋਵੇ, ਕੀੜੇ ਕੂੜੇ ਤੋਂ ਰਹਿਤ ਹੋਵੇ। ਤੇ ਇਸ ਕਰਕੇ ਬੇਨਤੀ ਇਹੀ ਹੈ ਵੀ ਮਤਲਬ ਵੀ ਆਪਾਂ ਹਫ਼ਤਾ ਕੁ ਪਹਿਲਾਂ ਲਾ ਲਓ, ਜਿਵੇਂ ਆਪਾਂ ਪਦਾਨ ਪਾ ਲਓ, ਜਿਵੇਂ ਸਭ ਪਹਿਲਾਂ ਪਦਾਨ ਪਾਉਂਦੇ ਹੁੰਦੇ ਸੀ ਜਾਂ ਕਈ ਬੰਦੇ ਕੋਰਾਜਨ ਕਰ ਦਿੰਦੇ ਆ, ਪਰ ਪਦਾਨ ਸਭ ਤੋਂ ਵਧੀਆ ਰਹਿੰਦੀ ਹੈ। ਪਰ ਪਦਾਨ ਤੋਂ ਵੀ ਇੱਕ ਵਧੀਆ ਆ ਗਿਆ, ਜਿਵੇਂ ਆਹ ਤਾਂ ਪਦਾਨ ਹੋ ਗਈ, ਤੇ ਇਹ ਜਿਵੇਂ ਇਹਦੇ ਵਿੱਚ 19%, 4% ਹੀ ਕਾਰਟੈਪ ਹੈ, ਪਲੱਸ 4% ਫਿਪਰੋਨਿਲ ਹੈ, ਰੀਜੈਂਟ ਲਾ ਲਓ ਆਪਾਂ, ਮਤਲਬ ਸੌਂਕ ਤੇ ਵੀ ਕੰਮ ਕਰਦੀ ਹੈ, ਸੁੰਡ ਕੀੜੇ ਤੋਂ ਵੀ ਕੰਮ ਕਰਦੀ ਹੈ ਤੇ ਲੰਬਾ ਟਾਈਮ ਇਹਦਾ ਰਿਜ਼ਲਟ ਹੈ। ਇਸ ਕਰਕੇ ਮਤਲਬ ਵੀ ਪਦਾਨ ਨਾਲੋਂ ਇਹ 'ਚ ਪਦਾਨ ਪਲੱਸ ਰੀਜੈਂਟ ਦੋ ਚੀਜ਼ਾਂ ਆ ਗਈਆਂ, ਕਾਰਟੈਪ ਪਲੱਸ ਰੀਜੈਂਟ, ਉਹ 'ਚ ਇਕੱਲੀ ਕਾਰਟੈਪ ਹੈ। ਇਸ ਕਰਕੇ ਮੇਰੀ ਬੇਨਤੀ ਹੈ ਇਹਦੀ ਪਹਿਲ ਦਿਓ, ਕਿਉਂਕਿ ਉਹ ਕਨਾਲ ਦੀ 2 ਕਿਲੋ ਪਾਉਂਦੇ ਆਪਾਂ, 1.5-2 ਕਿਲੋ, ਇਹ ਕਨਾਲ ਦੀ ਕਿਲੋ ਹੀ ਬਹੁਤ ਹੈ, ਖਰਚਾ ਓਨਾ ਆਊਗਾ। ਇਹ 'ਚ ਦੋ ਟੈਕਨੀਕਲ ਆ ਗਏ, ਰੀਜੈਂਟ ਵੀ ਆ ਗਈ ਤੇ ਪਦਾਨ ਆ ਗਈ, ਤੇ ਇਹਦਾ ਰਿਜ਼ਲਟ ਐਕਸੀਲੈਂਟ ਆਊਗਾ, ਲੰਬਾ ਰਿਜ਼ਲਟ। ਅਸੀਂ ਝੋਨੇ 'ਚ ਵੀ ਵਰਤਿਆ ਹੋਇਆ, ਠੀਕ ਹੈ, ਝੋਨੇ 'ਚ ਮਹਿੰਗਾ ਪੈਂਦਾ ਹੈ ਪ੍ਰੋਡਕਟ, ਤਕਰੀਬਨ 1000-1100 ਰੁਪਏ ਪੈਂਦਾ ਹੈ। ਇਸ ਕਰਕੇ ਅਸੀਂ ਪਨੀਰੀ 'ਚ ਇਹ ਪਵਾ ਦਿੰਦੇ ਹੁੰਦੇ ਹਾਂ। ਇਹਦਾ ਇੰਨਾ ਵਧੀਆ ਰਿਜ਼ਲਟ ਹੈ, ਕਈ ਵਾਰੀ ਕਿਸੇ ਦੀ ਪਨੀਰੀ ਪੀਲੀ ਖੱਟੀ ਹੋਵੇ ਤਾਂ ਇਹ ਪਾ ਦਿੰਦੇ ਆ ਕਿਲੋ ਕਨਾਲ ਦੀ ਤੇ ਹਰੀ ਭਰੀ ਹੋ ਜਾਂਦੀ ਹੈ। ਤੇ ਇੱਕ ਕਿਸਾਨ ਵੀਰ ਦੇ ਸੀਗਾ ਵੀ 7-8 ਕਿੱਲੇ ਮਸਾਂ ਲੱਗਣਗੇ ਤੇ ਸਾਈਡਾਂ ਤੋਂ ਪੀਲੀ ਹੋ ਗਈ ਸੀ ਪਨੀਰੀ। ਤੇ ਤੁਸੀਂ ਇਹ ਲਾ ਲਓ, ਉਹਨੇ ਜਦੋਂ ਅਸੀਂ ਆਹ ਪਵਾਇਆ ਕਿਲੋ ਕਨਾਲ ਦਾ, ਤਾਂ 11-12 ਕਿੱਲੇ ਲਵਾਤੇ ਸੀਗੇ, ਜਿਹੜਾ ਉਹਨੂੰ ਆਏਂ ਸੀ ਵੀ 7-8 ਕਿੱਲੇ ਫੱਕ ਮਸਾਂ ਲਵਾਊਗੀ, ਹਰੀ ਭਰੀ ਹੋ ਗਈ ਸੀ ਜਿਹੜੀ ਫੱਕ ਪੀਲੀ ਸੀਗੀ। ਇਸ ਕਰਕੇ ਤੁਸੀਂ ਕਿਲੋ, ਮੇਰੇ ਬੇਨਤੀ ਇਹ, ਮੇਰੇ ਮਤਲਬ ਵੀ ਆਖੇ ਇੱਕ ਕਿੱਲੇ 'ਚ ਤੁਸੀਂ ਆਹ ਵਰਤ ਕੇ, ਇੱਕ ਕਨਾਲ 'ਚ ਇਹ ਵਰਤ ਕੇ ਦੇਖਿਓ ਕਿਲੋ ਜਿਹੜੀ ਰੀਜੈਂਟ ਤੇ ਪਦਾਨ ਵਿਲੋਵੁੱਡ ਦੀ ਅਜੋਟਿਕਾ ਦੇ ਨਾਂ ਤੇ ਆਉਂਦੀ ਹੈ, 4% ਇਹ 'ਚ ਫਿਪਰੋਨਿਲ ਹੈ ਤੇ 4% ਇਹ 'ਚ ਕਾਰਟੈਪ ਹੈ, 4% ਰੀਜੈਂਟ ਤੇ 4% ਕਾਰਟੈਪ। ਤੇ ਇੱਕ ਹੋਰ ਚੀਜ਼ ਕਿਸਾਨ ਵੀਰੋ, ਇਹ ਤਾਂ ਹੋ ਗਿਆ ਸੁੰਡੀ ਤੇ ਆਪਣੇ ਸੌਂਕ ਸੂੰਕ ਵਾਸਤੇ ਵੀ ਜੜ ਬਿਮਾਰੀ ਤੋਂ ਰਹਿਤ ਹੋਵੇ ਪਨੀਰੀ ਵਾਲੀ। ਜੇ ਪਨੀਰੀ ਵਾਲੀ ਜੜ ਜੁੜ ਵਧੀਆ ਹੋਊਗੀ ਤਾਂ ਝੋਨਾ ਵਧੀਆ ਚੱਲੂ। ਤੇ ਇੱਕ ਹੋਰ ਕਈ ਕਿਸਾਨ ਵੀਰੋ ਆਪਾਂ ਦੇਖਦੇ ਹਾਂ ਜੜ ਪੱਟਣ 'ਚ ਥੋੜ੍ਹਾ ਜਿਹਾ ਹਾਰਡ ਹੋ ਜਾਂਦੀ ਹੈ। ਆਪਾਂ ਕਈ ਚੀਜ਼ਾਂ ਪਾਈਆਂ ਹੁੰਦੀਆਂ ਇਹੋ ਜਿਹੀਆਂ, ਕਈ ਕਿਸਾਨ ਵੀਰ ਮਾਈਕੋਰਾਈਜ਼ਾ, ਅਜ਼ੈਲਿਕ ਐਸਿਡ ਜਾਂ ਕਈ ਕਰ ਬੈਠਦੇ ਆ ਉਹ, ਤਾਂ ਪਨੀਰੀ ਜਿਹੜੀ ਪੱਟਣ 'ਚ ਹਾਰਡ ਹੋ ਜਾਂਦੀ ਹੈ। ਆ ਲਈ ਵਿੱਕੀ।
ਇੱਕ ਆਪਣੇ ਜਿਵੇਂ 4-5 ਦਿਨ ਰਹਿੰਦੇ ਆ ਤਾਂ ਤੁਸੀਂ ਸਲਫਰ 80% ਹਰਿਆਲੀ ਪਾਣੀ ਜੈਸ਼ੀਲ ਕੰਪਨੀ ਦੀ ਹੈ, ਮੇਰੀ ਬੇਨਤੀ ਇਹੀ ਹੈ, ਤੇ ਮਤਲਬ ਵੀ ਕਨਾਲ ਦੀ ਕਿਲੋ ਕੁ ਸਲਫਰ 80% WDG powder ਵਾਲੀ ਜੈਸ਼ੀਲ ਕੰਪਨੀ ਦੀ ਮਿਲ ਜੇ ਤਾਂ ਬੈਸਟ ਹੈ। ਜੇ ਹੋਰ ਕੰਪਨੀ ਦੀ ਮਿਲ ਜੇ ਤਾਂ ਅੱਧਾ ਕਿਲੋ ਵੱਧ ਪਾ ਲਿਓ ਕਨਾਲ ਦੀ, ਤੇ ਨਹੀਂ ਹਰਿਆਲੀ ਦੀ, ਆਪਣੇ ਹਰਿਆਲੀ ਦੇ ਨਾਂ ਤੇ ਤੇ ਪ੍ਰੋਫਿਟ ਦੇ ਨਾਂ ਤੇ ਆਂਦੀ ਹੈ ਜੈਸ਼ੀਲ ਕੰਪਨੀ ਦੀ, ਕਨਾਲ ਦੀ ਕਿਲੋ ਕੁ ਸਲਫਰ 4-5 ਦਿਨ ਪਹਿਲਾਂ ਤੁਸੀਂ ਇਹ ਪਾ ਸਕਦੇ ਹੋ। ਉਹ ਪਨੀਰੀ ਵਧੀਆ ਸੌਫਟ ਜਿਹੜੀ ਬਾਹਰ ਆਉਂਦੀ ਹੈ, ਮਤਲਬ ਨਿਕਲਦੀ ਹੈ, ਤੇ ਨਹੀਂ ਹਾਰਡ ਹੋ ਜਾਂਦੀ ਪੱਟੀ, ਉੱਥੇ ਜੜ ਥੱਲੇ ਰਹਿ ਜਾਂਦੀ, ਨਹੀਂ ਪੱਟਣੀ ਔਖੀ ਹੋ ਜਾਂਦੀ ਹੈ। ਤੇ ਸਲਫਰ ਜ਼ਰੂਰ ਪਾਈਓ WD 80% WDG। ਜੇ ਕੁਦਰਤੀ ਇੱਕ ਅੱਧਾ ਦਿਨ ਰਹਿ ਗਿਆ ਵੀ ਸਲਫਰ ਪਾਣੀ ਭੁੱਲ ਗਏ ਆਪਾਂ, ਤਾਂ ਤੁਸੀਂ ਵਿਲੀਕੋਨ ਮਤਲਬ ਸਟਿੱਕਰ ਲਾ ਲਓ। ਕਨਾਲ ਦਾ 100-150 ਗ੍ਰਾਮ ਤੁਸੀਂ ਯੂਰੀਆ 'ਚ ਜਾਂ ਰੇਤੇ 'ਚ ਮਿਕਸ ਕਰਕੇ ਪਾਣੀ ਭਰ ਕੇ, ਕੋਈ ਵੀ ਚੀਜ਼ ਪਾਣੀ ਤੁਸੀਂ ਪਾਣੀ ਭਰ ਕੇ ਪਾਣੀ ਹੈ, ਤੇ ਐਸ ਕਰਕੇ ਤੁਸੀਂ ਸਟਿੱਕਰ ਵੀ ਪਾ ਸਕਦੇ ਹੋ ਕਨਾਲ ਦਾ 100-150 ਗ੍ਰਾਮ ਪਾਣੀ ਭਰ ਕੇ ਰੇਤੇ ਜਾਂ ਯੂਰੀਆ 'ਚ ਮਿਲਾ ਕੇ, ਇਹ ਦੂਜੇ ਦਿਨ ਹੀ ਪੋਲਾ ਕਰ ਦੂਗੀ। ਸਲਫਰ ਦਾ ਇਹ ਫਾਇਦਾ, ਜੇ ਪਹਿਲਾਂ ਪਾਈ ਜਾਵੇ, ਇਹ ਜੜ ਜੁੜ ਫੰਗੀਸਾਈਡ ਦਾ ਵੀ ਕੰਮ ਕਰਦੀ ਹੈ ਤੇ ਜੜ ਪੂਰੀ ਸਾਫ਼ ਕਰ ਦਿੰਦੀ ਹੈ, ਚਿੱਟੀ ਜੜ ਕਰ ਦਿੰਦੀ ਹੈ। ਇਸ ਕਰਕੇ ਆਹ ਤੁਹਾਡੀ ਕੀੜੇ ਤੋਂ ਰਹਿਤ ਕਰ ਦੂ, ਆਹ ਜੜ ਚਿੱਟੀ ਕਰ ਦੂ। ਜਿਹੜੀ ਕੰਟੈਕਟ ਫੰਗੀਸਾਈਡ ਵੀ ਹੈ, ਜਿਹੜਾ ਆਪਾਂ ਸਲਫਰ ਹੈ, ਕੰਟੈਕਟ ਫੰਗੀਸਾਈਡ ਦਾ ਵੀ ਕੰਮ ਕਰਦੀ ਹੈ ਤੇ ਪੋਲਾ ਵੀ ਕਰ ਦਿੰਦੀ ਹੈ। ਆਹ ਵੀਰੋ ਖਾਸ ਕਰਕੇ ਧਿਆਨ ਦੇਣਾ। ਤੇ ਆਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ, ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਤੇ ਮੇਰੀ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।